ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜੀ ਤੁਹਾਨੂੰ ਈਵਨਿੰਗ ਦਾ ਵਿਊ ਦਿਖਾਉਂਦੇ ਹਾਂ। ਗਰਮੀ ਤਾਂ ਬਹੁਤ ਜ਼ਿਆਦੀ ਹੈ, ਪਰ ਹੁਣ ਵਿਹੜੇ ਵਿੱਚ ਛਾਂ ਆ ਜਾਂਦੀ ਹੈ ਇਸ ਟਾਈਮ। ਤੇ ਦੇਖੋ ਜੀ, ਬਹੁਤ ਸੋਹਣਾ ਵਿਊ ਆ ਤੇ ਗਰਮੀ ਬਹੁਤ ਜ਼ਿਆਦਾ ਹੈ ਜੀ। ਦੇਖਦੇ ਹਾਂ ਬੱਚੇ ਉੱਠੇ ਕਿ ਨਹੀਂ, ਸੁੱਤੇ ਹੋਏ ਆ ਦੋਨੋਂ ਭੈਣ ਭਰਾ। ਤੇ ਸ਼ਾਮ ਦੇ ਵੱਜ ਗਏ ਨੇ ਪੰਜ ਤੇ ਆਜੋ ਆਪਾਂ ਬਣਾਉਂਦੇ ਹਾਂ ਸਬਜ਼ੀ। ਮੈਂ ਤੁਹਾਨੂੰ ਅੱਜ ਚੌਲਾਂ ਦੀ ਸਬਜ਼ੀ ਬਣਾਉਣੀ ਸਿਖਾਵਾਂਗੀ ਕਿ ਚੌਲਾਂ ਦੀ ਸਬਜ਼ੀ ਕਿੱਦਾਂ ਬਣਾਉਂਦੇ ਨੇ। ਕਈ ਘਰਾਂ 'ਚ ਤੇ ਬਹੁਤ ਬਣਦੀ ਆ, ਪਰ ਕਈਆਂ ਨੂੰ ਨਹੀਂ ਪਤਾ, ਤੇ ਇਸ ਲਈ ਮੈਂ ਤੁਹਾਨੂੰ ਦੱਸਾਂਗੀ। ਇੱਧਰ ਆਪਾਂ ਲਸਣ ਲੈ ਲਿਆ ਤੇ ਪਿਆਜ਼ ਲੈ ਲੈਣੇ ਜੀ, ਲੈ ਲਾਂਗੇ ਹਰੀਆਂ ਮਿਰਚਾਂ, ਤੇ ਇਹਨਾਂ ਨੂੰ ਮੈਂ ਕੱਟ ਕੇ ਰੱਖ ਲਿਆ ਸੀਗਾ। ਤੇ ਇੱਧਰ ਮੈਂ ਚੌਲ ਧੋ ਕੇ ਰੱਖ ਲਏ ਸੀ। ਇਹ ਸਬਜ਼ੀ ਬਣਾਉਣ ਤੋਂ ਪੰਜ ਦਸ ਮਿੰਟ ਪਹਿਲਾਂ ਚਾਵਲ ਆਪਣੇ ਭਿਗੋ ਕੇ ਰੱਖ ਲੈਣੇ ਚਾਹੀਦੇ ਨੇ, ਤਾਂ ਕਿ ਸੋਫਟ ਹੋ ਜਾਣ ਤੇ ਸਬਜ਼ੀ ਦੇ ਵਿੱਚ ਘੁਲ ਜਾਣ। ਇੱਧਰ ਮੈਂ ਤੜਕਾ ਰੱਖ ਲਿਆ ਜੀ, ਪਹਿਲਾਂ ਲਸਣ ਪਾਇਆ ਸੀਗਾ ਤੇਲ ਦੇ ਵਿੱਚ ਤੇ ਹੁਣ ਮੈਂ ਪਿਆਜ਼ ਤੇ ਹਰੀਆਂ ਮਿਰਚਾਂ ਪਾਤੀਆਂ। ਇੱਧਰ ਸਰਦਾਰ ਜੀ ਧਾਰ ਕੱਢ ਕੇ ਲਿਆਏ ਸੀ ਤੇ ਆਪਾਂ ਦੁੱਧ ਸੰਭਾਲਾਂਗੇ। ਦੇਖੋ ਜੀ, ਆਪਣਾ ਤੜਕਾ ਭੁੱਜ ਰਿਹਾ ਹੈ, ਹਰੀਆਂ ਮਿਰਚਾਂ, ਪਿਆਜ਼ ਤੇ ਲਸਣ। ਤੇ ਇੱਧਰ ਆਪਾਂ ਪਾ ਦਾਂਗੇ ਮਸਾਲੇ। ਗਰਮ ਮਸਾਲਾ ਪਾਤਾ ਜੀ, ਨਮਕ ਪਾਤਾ। ਸੇਮ ਹੀ ਹੁੰਦਾ ਜਿੱਦਾਂ ਆਪਾਂ ਆਮ ਸਬਜ਼ੀ ਬਣਾਉਂਦੇ, ਉੱਦਾਂ ਹੀ ਇਹਦਾ ਤੜਕਾ ਲੱਗਦਾ ਹੈ ਜੀ। ਤੇ ਹਲਦੀ ਪਾ ਦਾਂਗੇ ਨਾਲ। ਤੇ ਆਸਾਨ ਹੀ ਹੈ ਬਣਾਉਣੀ, ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਹੋਣਾ ਹੈ, ਪਰ ਕਈਆਂ ਨੂੰ ਨਹੀਂ ਪਤਾ। ਮੈਨੂੰ ਪੁੱਛਿਆ ਸੀ ਤਾਂ ਇਸ ਕਰਕੇ ਮੈਂ ਦੱਸਿਆ ਜੀ। ਇੱਧਰ ਹੁਣ ਤੜਕਾ ਆਪਣਾ ਭੁੱਜ ਕੇ ਹੋ ਗਿਆ ਤਿਆਰ ਤੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਆਪਾਂ ਪਾ ਦਾਂਗੇ ਚੌਲ। ਤੇ ਹੁਣ ਦੇਖੋ ਜੀ, ਜਿੰਨੀ ਕੁ ਜ਼ਰੂਰਤ ਆ ਤੁਹਾਨੂੰ, ਜਿੰਨੇ ਕੁ ਤੁਸੀਂ ਚੌਲ ਲਏ ਉਸੇ ਹਿਸਾਬ ਨਾਲ ਪਾਣੀ ਪਾ ਦਿਓ, ਤਾਂ ਕਿ ਚੰਗੀ ਤਰ੍ਹਾਂ ਰਿੱਝ ਸਕਣ, ਮਿਕਸ ਹੋ ਸਕਣ ਵਿੱਚ। ਇਹ ਸੰਘਣੀ ਜਿਹੀ ਨਹੀਂ ਸਵਾਦ ਲੱਗਦੀ ਹੈਗੀ, ਪਤਲੀ ਥੋੜ੍ਹੀ ਜਿਹੀ ਹੋਵੇ ਫਿਰ ਸਵਾਦ ਲੱਗਦੀ, ਟੇਸਟ ਬਹੁਤ ਸੋਹਣਾ ਆਉਂਦਾ ਇਹਦਾ। ਤੇ ਦੇਖੋ ਕਲਰ ਕਿੰਨਾ ਸੋਹਣਾ ਆ ਗਿਆ ਜੀ। ਥੋੜ੍ਹਾ ਆਪਾਂ ਹਾਈ ਫਲੇਮ ਕਰਕੇ ਤੇ ਇਹਨੂੰ ਆਪਾਂ ਰਿੰਨ ਲਾਂਗੇ ਤੇ ਜਦੋਂ ਆਪਣਾ ਉਬਾਲ ਆਏਗਾ ਫਿਰ ਘੱਟ ਕਰ ਦਾਂਗੇ। ਇੱਧਰ ਮੈਂ ਰੱਖਿਆ ਹੋਇਆ ਸੀ ਦੁੱਧ ਗਰਮ ਤੇ ਹੁਣ ਆਪਾਂ ਇਹਨੂੰ ਢੱਕ ਦਾਂਗੇ ਤੇ ਸਲੋ ਕਰ ਦਾਂਗੇ ਗੈਸ। ਤੇ ਥੋੜ੍ਹਾ ਲਸਣ ਮੈਂ ਰੱਖ ਲਿਆ ਸੀ, ਲਸਣ ਜ਼ਿਆਦਾ ਸੀਗਾ ਕਿਉਂਕਿ ਗਰਮੀ ਦੇ ਵਿੱਚ ਇੰਨਾ ਲਸਣ ਨਹੀਂ ਖਾ ਹੁੰਦਾ। ਤੇ ਇੱਧਰ ਆਪਣੀ ਸਬਜ਼ੀ ਨੂੰ ਗੜਕਾ ਆ ਗਿਆ ਜੀ, ਦੇਖੋ ਉਬਾਲ ਆ ਰਿਹਾ ਸਬਜ਼ੀ ਨੂੰ ਤੇ ਕਲਰ ਕਿੰਨਾ ਸੋਹਣਾ ਆਇਆ ਸਬਜ਼ੀ ਦਾ, ਬਹੁਤ ਟੇਸਟੀ ਬਣਦੀ ਆ। ਕਈ ਤੇ ਇਹਦੇ ਵਿੱਚ ਜੀ ਸੋਇਆਬੀਨ ਦੀਆਂ ਵੜੀਆਂ ਵੀ ਪਾ ਲੈਂਦੇ ਨੇ, ਪਹਿਲਾਂ ਭਿਗੋ ਕੇ ਚੌਲਾਂ ਦੇ ਨਾਲ ਹੀ ਰੱਖ ਦਿੰਦੇ ਨੇ ਤੇ ਫਿਰ ਤੜਕੇ ਦੇ ਵਿੱਚ ਉਹਨਾਂ ਨੂੰ ਭੁੰਨ ਲੈਂਦੇ ਨੇ ਨਾਲ ਹੀ। ਸੋਇਆਬੀਨ ਦੀਆਂ ਵੜੀਆਂ ਵੀ ਤੜਕੇ 'ਚ ਹੀ ਭੁੰਨ ਕੇ ਤੇ ਫਿਰ ਇਹਦੇ ਵਿੱਚ ਪਾ ਲੈਂਦੇ ਆਪਾਂ। ਤੇ ਥੋੜ੍ਹੀ ਸੰਘਣੀ ਹੋ ਗਈ ਸੀ ਤੇ ਮੈਂ ਪਾਣੀ ਇੱਕ ਗਲਾਸ ਹੋਰ ਪਾ ਦਿੱਤਾ ਜੀ ਵਿੱਚ। ਤੇ ਦੇਖੋ ਕਿੰਨਾ ਸੋਹਣਾ ਕਲਰ ਆ ਸਬਜ਼ੀ ਦਾ, ਬਹੁਤ ਆਸਾਨ ਆ ਬਣਾਉਣੀ। ਤਾਂ ਮੈਨੂੰ ਕਿਸੇ ਦੋਸਤ ਕਿਸੇ ਦੋਸਤ ਭੈਣ ਵੀਰ ਨੇ ਪੁੱਛਿਆ ਸੀਗਾ ਕਿ ਇਹ ਕਿਸ ਤਰ੍ਹਾਂ ਬਣਾਉਂਦੇ ਆ, ਤੇ ਫਿਰ ਮੈਂ ਉਹਨਾਂ ਨੂੰ ਦੱਸਿਆ ਕਿ ਆਪਾਂ ਇਸ ਤਰ੍ਹਾਂ ਚੌਲਾਂ ਦੀ ਸਬਜ਼ੀ ਬਣਾਉਂਦੇ ਹਾਂ। ਤੁਸੀਂ ਸਾਰੇ ਜਣੇ ਵੀ ਟਰਾਈ ਕਰਿਓ ਜੀ, ਦੱਸਿਓ ਜੀ ਕਿੱਦਾਂ ਦੀ ਲੱਗੀ ਆ ਸਬਜ਼ੀ। ਅੱਜ ਤੁਹਾਨੂੰ ਬਾਹਰ ਦਾ ਵਿਊ ਦਿਖਾਉਂਦੇ ਜੀ। ਦੇਖੋ ਕਿੰਨਾ ਸੋਹਣਾ ਈਵਨਿੰਗ ਦਾ ਵਿਊ ਬਾਹਰ ਦਾ, ਤੇ ਅਜੇ ਤੇ ਓਪਨ ਹੈ, ਇਸ ਕਰਕੇ ਆਪਾਂ ਨੂੰ ਸਭ ਕੁਝ ਵਧੀਆ ਵਧੀਆ ਦਿਖਾਈ ਦੇ ਰਿਹਾ। ਇੱਧਰ ਹਵਾ ਵੀ ਫਰੈਸ਼ ਆਉਂਦੀ ਆ। ਓਕੇ ਜੀ, ਬਾਏ ਜੀ, thank you ਜੀ। ਸਾਰੇ ਜਣੇ ਵਾਚ ਕਰਿਆ ਕਰੋ। Thank you.